ਤੈਨੂੰ ਇਹ ਕਹਿਣ ਡਿਆ ਵਾਂ ਵੀ ਹੁਣ ਨਾ ਕਿਸੇ ਗੱਲ 'ਚ ਆ ਜੀ ਘਰਦਿਆਂ ਦੇ 'ਚ। ਤੈਨੂੰ ਵੀ ਪਤਾ ਵਾ ਵੀ ਘਰ 'ਚ ਕੀ ਚੱਲਣ ਡਿਆ ਵਾ।
ਹਾਂਜੀ।
ਉਹ ਡਿਆ ਵਾ ਬਾਹਰ ਦਾ ਕੰਮ ਬਣਾਉਣ। ਇਹ ਨਾ ਹੋਏ ਵੀ ਤੂੰ ਕਹਿ ਦੇ ਵੀ ਮੈਂ ਕੋਈ ਗੱਲ ਨਹੀਂ ਉਹਨਾਂ ਨਾਲ ਗੱਲ ਕਰ ਲੂੰਗੀ ਪੈਸੇ ਧੇਲੇ ਬਾਰੇ।
ਹਾਂਜੀ।
ਮੈਂ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਵਾ ਵੀ ਜੇ ਉੱਤੇ ਪੰਜੀ ਲੱਖ ਲਾਉਣਾ ਤੇ ਪੰਜੀ ਲੱਖ ਮੇਰੇ ਅਕਾਊਂਟ 'ਚ ਪਾਓ।
ਅੱਛਾ।
ਬਾਕੀ ਲਵਲੀ ਵੀਰ ਵੀ ਕਹਿਣ ਡਿਆ ਵਾ, ਕਹਿੰਦਾ ਕੋਈ ਗੱਲ ਨਹੀਂ, ਜੇ ਜਾਣਾ ਹੋਏਗਾ ਨਾ ਤੇ ਪੈਸੇ ਥੋੜ੍ਹੀ ਬਹੁਤੀ ਮਦਦ ਮੈਂ ਵੀ ਕਰ ਦੂੰਗਾ।
ਹਰਪਿੰਦਰ ਬਾਹੂ, ਬਣ ਗਿਆ ਰੋਟੀ ਪਾਣੀ?
ਹਾਂਜੀ ਅੰਮੀ ਜੀ, ਰੋਟੀ ਬਣ ਗਈ ਆ। ਅੱਛਾ।
ਤੇ ਜੇ ਹੈਗਾ ਕੋਈ ਕੰਮ ਤਾਂ ਲਿਆ, ਮੈਂ ਕਰ ਦਿੰਨੀ ਆ।
ਨਹੀਂ ਨਹੀਂ, ਕੰਮ ਤਕਰੀਬਨ ਹੋ ਹੀ ਗਿਆ ਵਾ, ਦੱਸੋ ਤੁਸੀਂ।
ਦੱਸਣਾ ਪੁੱਤ ਮੈਂ ਕੀ ਆ, ਮੈਂ ਵੀ ਤੇਰੇ ਨਾਲ ਇੱਕ ਗੱਲ ਹੀ ਕਰਨ ਆਈ ਆ।
ਹਾਂਜੀ। ਦੱਸੋ ਮੰਮੀ ਜੀ, ਗੱਲ ਕਿਹੜੀ ਆ?
ਗੱਲ ਇਹ ਆ ਵੀ ਜੋਬਨ ਕਹਿੰਦਾ ਵੀ ਮੈਂ ਨਾ ਵੱਡੀ ਕੰਟਰੀ ਕਿਸ 'ਚ ਜਾਣਾ ਵਾ ਹੁਣ।
ਹਾਂਜੀ, ਉਹ ਤਾਂ ਗੱਲ ਹੋਣ ਦੀ ਹੈ, ਘਰ 'ਚ ਲੱਗਾ ਸੀ ਮੈਨੂੰ ਪਤਾ।
ਆਹ ਤੇ ਡੈਡੀ ਤੇਰੇ ਕਹਿੰਦੇ ਵੀ ਕੋਈ ਗੱਲ ਨਹੀਂ ਭੇਜ ਦਿੰਨੇ ਆ।
ਹਾਂਜੀ।
ਤੇ ਲਵਲੀ ਨੇ ਇਹ ਗੱਲ ਦਾ ਕਲੇਸ਼ ਜਿਹਾ ਪਾਇਆ ਵਾ।
ਪਤਾ ਨਹੀਂ ਮੰਮੀ ਜੀ ਕਿਉਂ ਇਦਾਂ ਕਰਨ ਦੇ ਆ। ਮੈਂ ਤੇ ਆਪ ਸਗੋਂ ਉਹਨਾਂ ਨੂੰ ਕੱਲ ਸਮਝਾਉਂਦੀ, ਕੱਲ ਮੇਰੇ ਨਾਲ ਵੀ ਡੇ ਸੀ ਗੱਲ ਕਰਨ ਵੀ ਇਦਾਂ ਹੁਣ ਉੱਤੇ ਪੈਸੇ ਲਾਈ ਜਾਂਦੇ, ਅੱਗੇ ਵੀ ਚਲੋ ਖਰਚਾ ਹੋਇਆ ਆ। ਤੇ ਇੱਕ ਗੱਲੋਂ ਤਾਂ ਵੈਸੇ ਸਹੀ ਕਹਿੰਦੇ ਆ ਵੀ ਇੰਨਾ ਖਰਚਾ ਹੋਇਆ ਵਾ, ਹਾਲੇ ਥੋੜਾ ਟਾਈਮ ਰੁਕ ਜਾਂਦੇ। ਮੈਂ ਤੇ ਕਹਿੰਦੀ ਆ ਵੀ ਨਿੱਕੇ ਮੁਲਕ ਦਾ ਹੀ ਬਣਾ ਲੈਂਦੇ ਹਾਲੇ, ਕਿਉਂਕਿ ਹੁਣ ਇੰਨਾ ਖਰਚਾ ਹੋਇਆ ਵਾ ਤੇ ਚੱਲ ਕਿ ਪੈਸੇ ਥੋੜੇ ਇਕੱਠੇ ਹੋ ਜਾਣਗੇ ਨਾ, ਤੇ ਫਿਰ ਭਾਵੇਂ ਵੱਡੇ ਮੁਲਕ ਚੱਲ ਜਾਣ ਬਾਅਦ ਵਿੱਚ।
ਵੇਖ ਰੁਪਿੰਦਰ, ਜੇ ਅੱਗੇ ਨਿੱਕੇ 'ਚ ਗਿਆ ਸੀ ਨਾ ਤਾਂ ਵੀ ਕਮਾਈ ਕਰਕੇ ਘਰੇ ਪੈਸੇ ਘੱਲਦਾ ਸੀ, ਤੇ ਜੇ ਨਿਆਣਾ ਵਿਚਾਰਾ ਹੁਣ ਵੱਡੇ 'ਚ ਕਹਿਣ ਡਿਆ ਵਾ ਤਾਂ ਉੱਥੋਂ ਵੀ ਕਮਾਈ ਕਰਕੇ ਤੈਨੇ ਘਰੇ ਘੱਲਣੀ ਆ।
ਹਾਂਜੀ।
ਜੇ ਪੈਲੀ ਲਵਾਂਗੇ ਤੇ ਦੋਵਾਂ ਜਾਣਿਆਂ ਦੇ ਨਾਲ ਖਾਈਦਾ ਵਾ, ਜੇ ਘਰ ਦੀ ਕੋਈ ਚੀਜ਼ ਲਵਾਂਗੇ ਤੇ ਦੋਵਾਂ ਜਾਣਿਆਂ ਦੀ ਬਣਨੀ ਆ। ਇਹਦੇ ਵਿੱਚ ਲਵਲੀ ਨੂੰ ਕਾਹਦੀ ਤੰਗੀ ਆ?
ਮੰਮੀ ਜੀ ਮੇਰੇ ਨਾਲ ਵੀ ਡੇ ਹੀ ਖਿਜਣ, ਮੈਂ ਦੱਸੋ ਕੀ ਕਰਾਂ?
ਤੂੰ ਸਮਝਾ ਉਹਨੂੰ ਵੀ ਕੋਈ ਗੱਲ ਨਹੀਂ, ਅੱਜ ਤੱਕ ਤੈਨੂੰ ਕਿਸੇ ਖਰਚੇ ਦੀ ਕਮੀ ਆਉਣ ਦਿੱਤੀ ਹੋਵੇ? ਤੂੰ ਇੱਕ ਵਾਰਾਂ ਫੋਨ ਕਰਦਾ ਵਾ ਵੀ ਜੋਬਨ ਇੰਨੇ ਪੈਸੇ ਚਾਹੀਦੇ ਆ, ਜੇ ਤੂੰ ਪੰਜਾਹ ਮੰਗੇ ਤਾਂ ਤੈਨੂੰ ਸੱਠ ਪਾਉਂਦਾ ਵਾ, ਕਦੀ ਉਹਨੇ ਨਾ ਨਹੀਂ ਕੀਤੀ।
ਹਾਂਜੀ। ਨਹੀਂ ਮੰਮੀ ਜੀ, ਉਹ ਤਾਂ ਚਲੋ ਸਾਨੂੰ ਵੀ ਪਤਾ ਆ ਵੀ ਚਲੋ ਵੀਰ ਜੀ ਵੀ ਸਾਥ ਦਿੰਦੇ ਆ, ਤੁਸੀਂ ਵੀ ਸਾਰੇ ਦਿੰਦੇ ਆ, ਵੀ ਕਦੀ ਵੀ ਪੈਸੇ ਧੇਲੇ ਤੋਂ ਕਦੀ ਵੀ ਨਾ ਨਹੀਂ ਕੀਤੀ ਹੈਗੀ। ਪਰ ਹੁਣ ਉਹਨਾਂ ਨੂੰ ਮੰਮੀ ਜੀ ਕੌਣ ਸਮਝਾਵੇ? ਜੇ ਮੈਂ ਕੁਛ ਕਿਹਾ ਨਾ ਤੇ ਫਿਰ ਤੁਹਾਨੂੰ ਪਤਾ ਉਹਨਾਂ ਦੇ ਸੁਭਾਅ ਦਾ ਵੀ ਗੁੱਸੇ ਵਾਲੇ ਬੜੇ ਆ, ਤੇ ਮੇਰਾ ਦਿਲ ਨੀ ਗਾ ਕਰਦਾ ਕੋਈ ਗੱਲ ਕਰਨ ਨੂੰ ਉਹਨਾਂ ਦੇ ਨਾਲ।
ਪਤਾ ਕੀ ਗੱਲ ਆ, ਤੂੰ ਉਹ ਵਿਚਾਰਾ ਕੀ ਸੋਚੂਗਾ ਵੀ ਅਜੇ ਮੈਂ ਨਾਂ ਹੀ ਨਹੀਂ ਲਿਆ ਤੇ ਨਾਲੇ ਨਵਾਂ ਨਵਾਂ ਮੇਰਾ ਅਜੇ ਵਿਆਹ ਹੀ ਹੋਇਆ ਵਾ, ਤੇ ਘਰ ਦੀ ਉਹਦੀ ਕੀ ਸੋਚੂ ਵੀ ਤੇਰੀ ਘਰ ਵਿੱਚ ਆਹ ਭੁਗਤ ਵਾ ਤੇ ਮੈਨੂੰ ਚੰਗਾ ਜਿਹਾ ਨਹੀਂ ਲੱਗਾ।
ਇਦਾਂ।
ਬਾਕੀ ਲਵਲੀ ਨੇ ਤਾਂ ਮੈਨੂੰ ਸਾਫ਼ ਕਹਿਤਾ ਵੀ ਮੰਮੀ ਜੇ ਉੱਤੇ ਪੰਜੀ ਲੱਖ ਲੱਗਣਾ ਨਾ ਤੇ ਮੈਨੂੰ ਵੀ ਪੰਜੀ ਮਿਲਣਾ ਚਾਹੀਦਾ ਵਾ।
ਹਾਂਜੀ।
ਭਲਾ ਤੂੰ ਹੀ ਦੱਸ ਹਾਂ, ਇਹ ਗੱਲਾਂ ਕਰਨ ਵਾਲੀਆਂ ਵਾ? ਵੱਡਾ ਭਰਾ ਵਾ, ਜੇ ਸਾਰੇ ਕੰਮ ਇਹਨੇ ਗਾੜੀ ਲਾ ਕੇ ਕਰਨੇ ਹੋਣ ਤੇ ਜੇ ਉਹ ਵੱਡੇ ਮੁਲਕ ਵਿੱਚ ਜਾਊਗਾ ਕਿਤੇ ਕੱਲ ਨੂੰ ਤੁਹਾਡਾ ਵੀ ਬਾਹਰ ਦਾ ਬਣਾਊਗਾ, ਤੁਸੀਂ ਵੀ ਚਲ ਜਾਓਗੇ।
ਹਾਂਜੀ।
ਇਹ ਗੱਲ ਨਹੀਂ ਸੋਚਦਾ।
ਮੰਮੀ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਵਾਂ ਵੀ ਤੁਸੀਂ ਸਹੀ ਕਹਿੰਦੇ ਆ, ਤੇ ਪਰ ਵੇਖੋ, ਜਦੋਂ ਹੁਣ ਅਸੀਂ ਜੋਬਨਵੀਰ ਦਾ ਵਿਆਹ ਕਰਨਾ ਸੀ ਨਾ, ਉਦੋਂ ਵੀ ਇਹਨਾਂ ਨੇ ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ। ਉਹ ਤੇ ਮੈਂ ਹੀ ਆ ਜਿਹੜੀ ਚੁੱਪ ਕਰਕੇ ਸੁਣਦੀ ਰਹੀ ਆ। ਤੇ ਜੇ ਹੁਣ ਬਾਹਰ ਜਾਣ ਵਾਲਾ ਉਹਨਾਂ ਦੇ ਬਰਖਲਾਫ ਕੋਈ ਮੈਂ ਗੱਲ ਕੀਤੀ ਨਾ, ਤੇ ਮੈਂ ਕਿੱਦਾਂ ਜਰੂੰਗੀ? ਇਹਨਾਂ ਤੇ ਮੈਨੂੰ ਬੁਲਾਉਣੋਂ ਹਟ ਜਾਣਾ ਆ, ਜਿਹੜਾ ਮਾੜਾ ਮੋਟਾ ਕਵਾਉਂਦੇ ਆ। ਤੇ ਮੈਂ ਦੱਸੋ ਕਿੱਧਰ ਨੂੰ ਜਾਊਂਗੀ? ਦੁੱਖ ਸੁੱਖ ਤੇ ਇਹਨਾਂ ਨਾਲ ਹੀ ਕਰਨਾ ਵਾ ਨਾ ਮੈਂ ਵੀ।
ਕੋਈ ਗੱਲ ਨਹੀਂ ਰੁਪਿੰਦਰ, ਜੇ ਲਵਲੀ ਇਹ ਗੱਲ ਕਹਿੰਦਾ ਵਾ ਨਾ, ਅਸੀਂ ਜਿੱਥੋਂ ਮਰਜ਼ੀ ਹੇਠੀ ਜੇਠੀ ਕਰਕੇ ਤੇ ਜੋਬਨ ਨੂੰ ਪੈਸੇ ਦਈਏ। ਫਿਰ ਇਹ ਆ ਵੀ ਕੱਲ ਨੂੰ ਮੁੜ ਕੇ ਨਾ ਗੁੱਸਾ ਕਰੇ ਵੀ ਜੋਬਨ ਮੇਰਾ ਫੋਨ ਨਹੀਂ ਚੁੱਕਦਾ ਜਾਂ ਜੋਬਨ ਕੋ ਮੈਂ ਪੈਸੇ ਮੰਗੇ, ਜੋਬਨ ਮੈਨੂੰ ਪੈਸੇ ਨਹੀਂ ਪਾਉਂਦਾ। ਉਹਨੇ ਫਿਰ ਨਿਆਣੇ ਨੇ ਪੈਸੇ ਨਹੀਂ ਉਹ ਪਾਉਣੇ ਇਹਨੂੰ।
ਵੇਖੋ ਮੰਮੀ ਜੀ, ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਆ। ਤੁਸੀਂ ਘਰ ਦੇ ਵਿੱਚ ਕੋਈ ਵੀ ਫੈਸਲਾ ਕਰੋਗੇ ਨਾ, ਉਹ ਸਾਨੂੰ ਮੰਨਣਾ ਹੀ ਪੈਣਾ ਵਾ, ਠੀਕ ਆ ਨਾ? ਤੇ ਪਰ ਇਹ ਆ ਵੀ ਗੱਲ ਤੁਸੀਂ ਉਹਨਾਂ ਨਾਲ ਤੁਸੀਂ ਖੁਦ ਆਪ ਕਰੋ, ਮੈਂ ਨਹੀਂ ਕਰ ਸਕਦੀ, ਕਿਉਂਕਿ ਸਾਡੇ ਦੋਵਾਂ ਵਿੱਚ ਫੇਰ ਕੋਈ ਗੱਲਬਾਤ ਹੋਊਗੀ ਤੇ ਫੇਰ ਹਨਾ ਤੁਹਾਨੂੰ ਵੀ ਨਹੀਂ ਚੰਗਾ ਲੱਗਣਾ ਵੀ ਹੁਣ ਦੋਵੇਂ ਜੀ ਲੜਨ ਦੇ ਆ ਚਾਹੇ ਕਿੱਦਾਂ ਵਾ। ਤੇ ਤੁਸੀਂ ਵੱਡੇ ਆ ਘਰ ਦੇ ਵਿੱਚ, ਤੁਸੀਂ ਗੱਲਬਾਤ ਕਰ ਲਓ ਉਹਨਾਂ ਦੇ ਨਾਲ।
ਚੱਲ ਕੋਈ ਗੱਲ ਨਹੀਂ ਰੁਪਿੰਦਰ,
ਜੇ ਮੰਨਦੇ ਆ ਤਾਂ ਵੀ ਠੀਕ ਆ, ਜੇ ਨਹੀਂ ਤੇ ਫਿਰ ਕੀ ਕਰ ਸਕਦੇ ਆ?
ਕੋਈ ਨਹੀਂ, ਮੈਂ ਤੇ ਤੇਰੇ ਡੈਡੀ ਆਪੇ ਗੱਲ ਕਰ ਲੈਨੇ ਆ।
ਹਾਂਜੀ।
ਇੱਕ ਵਾਰਾਂ ਤਾਂ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀ ਪੁੱਤ ਤੇਰਾ ਨਿੱਕਾ ਭਰਾ ਵਾ ਤੇ ਤੈਨੂੰ ਉਹਦਾ ਸਾਥ ਦੇਣਾ ਪੈਣਾ।
ਹਾਂਜੀ। ਹਾਂਜੀ।
ਜੇ ਨਾ ਮੰਨੂਗਾ ਫਿਰ ਅਸੀਂ ਤਾਂ ਕੁਛ ਨਾ ਕੁਛ ਕਰਨਾ ਹੀ ਆ। ਹੁਣ ਨਿਆਣਾ ਵਾ, ਛੋਟਾ ਇਹਦਾ ਭਰਾ ਵਾ, ਅਸੀਂ ਉਹਨੂੰ ਜਵਾਬ ਵੀ ਨਹੀਂ ਦੇ ਸਕਦੇ, ਕਿਉਂਕਿ ਬੱਚੇ ਦੀਆਂ ਸੌ ਆਸਾਂ ਰੀਝਾਂ ਹੁੰਦੀਆਂ ਵਾ ਤੇ ਮਾਂ ਪਿਓ ਹੀ ਪੂਰੀਆਂ ਕਰਦੇ ਆ।
ਹਾਂਜੀ। ਆਹ ਨਹੀਂ, ਇਹ ਤੇ ਹੈ ਹੀ ਆ।
ਜੇ ਤੋੜ ਕੇ ਉਹਨੂੰ ਜਵਾਬ ਦੇ ਦਈਏ ਕਿ ਸਾਡੇ ਕੋਲ ਪੈਸੇ ਹੈ ਨਹੀਂਗੇ, ਤੂੰ ਦੁਬਈ ਚਲ ਜਾ, ਕੀ ਸੋਚੂਗਾ ਵੀ ਇੰਨਾ ਚਿਰ ਮੈਂ ਕਮਾਈ ਕੀਤੀ ਤੇ ਜਿਹੜੀ ਮੇਰੀ ਕਮਾਈ ਕੀਤੀ ਉਹ ਤਾਂ ਮਾਂ ਪਿਓ ਨੇ ਖੂਹ ਦੇ ਵਿੱਚ ਪਾਤੀ ਨਾ।
ਹਾਂਜੀ। ਹਾਂਜੀ। ਕੋਈ ਨਹੀਂ ਅੰਮੀ ਜੀ, ਤੁਸੀਂ ਨਾ ਗੱਲ ਕਰਕੇ ਵੇਖ ਲਓ ਉਹਨਾਂ ਦੇ ਨਾਲ। ਹੁਣ ਤੁਸੀਂ ਖੁਦ ਆਪ ਹੀ ਸਿਆਣੇ ਆ, ਹੁਣ ਜਦੋਂ ਵਿਆਹ ਕੀਤਾ ਸੀ ਨਾ ਤੇ ਮੈਨੂੰ ਪਤਾ ਵਾ ਵੀ ਕਿੰਨੀਆਂ ਗੱਲਾਂ ਬਾਤਾਂ ਮੈਨੂੰ ਸੁਣਨੀਆਂ ਪਈਆਂ ਸੀ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਤੇ ਤੇਰੇ ਡੈਡੀ ਨਾ ਸਾਰੇ ਕੰਮ ਕਰ ਲਾਂਗੇ, ਜਿੱਦਾਂ ਵੀ ਹੋਊਗਾ ਨਾ ਕੋਈ ਨਹੀਂ ਕਰਾਂਗੇ ਅਸੀਂ ਹੁਣ।
ਹਾਂਜੀ। ਕੋਈ ਨਹੀਂ ਅੰਮੀ ਜੀ, ਤੁਸੀਂ ਵੀ ਚਲੋ ਪਿਆਰ ਦੇ ਨਾਲ ਹੀ ਗੱਲ ਕਰਿਓ, ਜਿਹੜਾ ਇਹ ਆ ਕਿ ਉਹਨਾਂ ਨੂੰ ਨਾ ਗੁੱਸਾ ਲੱਗੇ ਤੇ ਹਨਾ ਫਿਰ ਐਵੇਂ ਚੰਗੇ ਨਹੀਂ ਲੱਗੀਦਾ ਘਰ ਦੇ ਵਿੱਚ।
ਨਹੀਂ ਨਹੀਂ, ਕੋਈ ਨਹੀਂ, ਪਿਆਰ ਨਾਲ ਹੀ ਕਰਾਂਗੇ ਪੁੱਤ।
ਹਾਂਜੀ। ਹਾਏ ਰੱਬਾ, ਰਿਸ਼ਤਾ ਤਾਂ ਮੈਂ ਕਰਵਾਤਾ ਵਾ ਤੇ ਚਲੋ ਸਾਰੇ ਕੰਮ ਹੋ ਵੀ ਸਾਰੇ ਵਧੀਆ ਗਏ ਆ, ਪਰ ਇੱਕ ਗੱਲ ਦਾ ਡਰ ਲੱਗੀ ਜਾਣ ਡਿਆ ਵਾ, ਨਾ ਕੁੜੀ ਵਾਲੇ ਪਾਸੇ ਕਿਸੇ ਗੱਲ ਦਾ ਪਤਾ ਲੱਗੇ ਤੇ ਨਾ ਇੱਧਰ ਹੀ ਕੋਈ ਗੱਲ ਹੋਵੇ। ਤੇ ਜੇ ਉੱਧਰ ਕੋਈ ਗੱਲ ਪਤਾ ਲੱਗੀ ਤੇ ਫਿਰ ਹਨਾ ਕਿੰਨੀ ਬਦਨਾਮੀ ਹੈ ਇਹਦੇ ਵਿੱਚ। ਕੁਛ ਸਮਝ ਨਹੀਂ ਆਉਂਦੀ ਕੀ ਬਣਨ ਦਿਆ ਆ। ਪਹਿਲਾਂ ਵਿਆਹ ਤੇ ਹੀ ਉਦੋਂ ਖਲਾਰਾ ਪਿਆ ਸੀ, ਹੁਣ ਜੇ ਵਿਆਹ ਹੋ ਗਿਆ ਵਾ ਤੇ ਹੁਣ ਆਹ ਕੰਮ ਦਾ ਖਲਾਰਾ ਪੈ ਗਿਆ ਵਾ। ਚੱਲ ਵਾਹਿਗੁਰੂ ਵਧੀਆ ਵਧੀਆ ਕਰਦੇ ਸਾਰਾ ਕੁਛ, ਪਤਾ ਨਹੀਂ ਕਿਉਂ ਇਦਾਂ ਦੀਆਂ ਅੰਜਣਾ ਪੈਣ ਦੀਆਂ ਵਾ।
ਰੁਪਿੰਦਰ, ਰੁਪਿੰਦਰ,
ਹਾਂਜੀ ਹਾਂਜੀ, ਆ ਗਈ ਆ।
ਉਹ ਆਈ ਇੱਕ ਮਿੰਟ, ਮੇਰੀ ਗੱਲ ਸੁਣੀ ਆਣ ਕੇ।
ਆ ਗਈ ਜੇ।
ਹਾਂਜੀ, ਆਵਾਜ਼ਾਂ ਦੇਂਦੇ ਸੀ।
ਮੇਰੀ ਗੱਲ ਸੁਣ, ਕੀ ਡੇ ਕਰਨ?
ਮੈਂ ਕੁਛ ਨਹੀਂ, ਬਸ ਰੋਟੀ ਬਣਾ ਕੇ ਹਟੀ ਸੀ।
ਨਿਬੜ ਗਿਆ ਉੱਥੋਂ ਦਾ ਕੰਮ?
ਹਾਂਜੀ, ਨਿਬੜ ਗਿਆ ਆ। ਲਿਆਵਾਂ ਤੁਹਾਡੇ ਵਾਸਤੇ?
ਉਹ ਮੈਂ ਤੇ ਆਵਾਜ਼ ਤਾਂ ਮਾਰੀ ਸੀ, ਮੈਂ ਤੈਨੂੰ ਇਹ ਕਹਿਣ ਡਿਆ ਵਾਂ ਵੀ ਹੁਣ ਨਾ ਕਿਸੇ ਗੱਲ 'ਚ ਆ ਜੀ ਘਰਦਿਆਂ ਦੇ 'ਚ। ਤੈਨੂੰ ਵੀ ਪਤਾ ਵਾ ਵੀ ਘਰ 'ਚ ਕੀ ਚੱਲਣ ਡਿਆ ਵਾ।
ਹਾਂਜੀ।
ਉਹ ਡਿਆ ਵਾ ਬਾਹਰ ਦਾ ਕੰਮ ਬਣਾਉਣ। ਇਹ ਨਾ ਹੋਏ ਵੀ ਤੂੰ ਕਹਿ ਦੇ ਵੀ ਮੈਂ ਕੋਈ ਗੱਲ ਨਹੀਂ ਉਹਨਾਂ ਨਾਲ ਗੱਲ ਕਰ ਲੂੰਗੀ ਪੈਸੇ ਧੇਲੇ ਬਾਰੇ।
ਹਾਂਜੀ।
ਮੈਂ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਵਾ ਵੀ ਜੇ ਉੱਤੇ ਪੰਜੀ ਲੱਖ ਲਾਉਣਾ ਤੇ ਪੰਜੀ ਲੱਖ ਮੇਰੇ ਅਕਾਊਂਟ 'ਚ ਪਾਓ।
ਅੱਛਾ। ਨਹੀਂ ਨਹੀਂ, ਮੈਂ ਨਹੀਂ ਇਹ ਗੱਲ ਦੇ ਵਿੱਚ ਆਉਣੀ। ਅੱਗੇ ਆਏ ਸੀ, ਮੰਮੀ ਜੀ ਵੀ ਆਏ ਸੀ ਮੇਰੇ ਕੋਲ ਰਸੋਈ ਦੇ ਵਿੱਚ, ਉਹ ਵੀ ਇਦਾਂ ਹੀ ਦੇ ਸੀ ਗੱਲਾਂ ਕਰਨ, ਤੇ ਮੈਂ ਕਿਹਾ ਮੰਮੀ ਜੀ ਵੇਖੋ, ਹੁਣ ਘਰ ਦਾ ਮਸਲਾ ਆ, ਚਲੋ ਅਸੀਂ ਵੀ ਮੰਨਦੇ ਆ, ਪਰ ਇਹ ਆ ਵੀ ਤੁਸੀਂ ਆਪਸ ਵਿੱਚ ਸਲਾਹ ਕਰ ਲਓ ਜੇ ਕੋਈ ਵੀ।
ਹੂੰ। ਯਾਰ ਫੇਰ ਉਹ ਗੱਲਾਂ, ਅਸੀਂ ਭੇਜਣਾ ਹੀ ਨਹੀਂਗਾ, ਠੀਕ ਆ ਨਾ? ਅੱਗੇ ਰਿਸ਼ਤਾ ਕਰਾ ਕੇ ਬੜੀ ਬੇਇੱਜ਼ਤੀ ਕਰਾਈ ਹੈ ਤੂੰ।
ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਹੁਣ ਮੈਂ ਕਿਸੇ ਗੱਲ ਦੇ ਵਿੱਚ ਵੀ ਆਉਣੀ।
ਤੂੰ ਆਉਣਾ ਹੀ ਨਹੀਂਗਾ, ਸਿੱਧਾ ਜਵਾਬ ਦੇਣਾ ਵਾ। ਤੂੰ ਕਹਿਣਾ ਵੀ ਪੁੱਛ ਲਓ ਉਹਨੂੰ ਜੋ ਕਹਿੰਦਾ ਵਾ।
ਨਹੀਂ, ਮੈਂ ਨਹੀਂ ਆਉਣੀ ਕਿਸੇ ਗੱਲ ਦੇ ਵਿੱਚ।
ਤੇ ਜੇ ਕਿਸੇ ਗੱਲ 'ਚ ਆ ਗਈ ਨਾ ਤੇ ਫੇਰ ਨਾ ਮੈਨੂੰ ਕਹੀਂ, ਸਿੱਧਾ ਪਿੰਡ ਦੀ ਤਿਆਰੀ ਹੋਣੀ ਹੁਣ।
ਦੱਸੋ ਮੈਂ ਕਿਹੜਾ ਕੋਈ ਮਾੜਾ ਕਰਨ ਦੀ ਆ? ਜੇ ਹੁਣ ਰਿਸ਼ਤਾ ਕਰਵਾਇਆ ਸੀ ਉਹ ਵੀ ਚਲੋ ਵਧੀਆ ਹੀ ਕੰਮ ਹੋ ਗਿਆ ਆ, ਤੁਹਾਡੇ ਭਰਾ ਦਾ ਹੀ ਵਿਆਹ ਹੋ ਗਿਆ ਆ।
ਉਹ ਤੇਰੇ ਵਾਸਤੇ ਵਧੀਆ ਹੋ ਗਿਆ ਹੋਣਾ, ਉਹ ਰਿਸ਼ਤਾ ਤੂੰ ਕਰਾਇਆ ਸੀ ਤਾਂ ਹੀ ਤੇ ਉੱਥੇ ਮੈਂ ਬੋਲਿਆ ਨਹੀਂ। ਜੇ ਹੋਰ ਕਿੰਨੇ ਕਰਾਇਆ ਹੁੰਦਾ ਨਾ ਤੇ ਇੱਥੇ ਖਲਾਰਾ ਚੰਗਾ ਪੈਣਾ ਸੀ। ਮੈਂ ਤਾਂ ਹੀ ਤੈਨੂੰ ਕਹਿਣ ਡਿਆ ਵੀ ਹੁਣ ਗਾਂਹ ਤੋਂ ਨਾ ਕੋਈ ਖਲਾਰਾ ਪੈ ਜੇ ਇੱਥੇ।
ਨਹੀਂ ਨਹੀਂ, ਮੈਂ ਨਹੀਂ ਆਉਣੀ ਕਿਸੇ ਦੀ ਗੱਲ ਵਿੱਚ ਵੀ।
ਖਲਾਰਾ ਨਹੀਂ ਗਾ ਹੁਣ ਪੈਣਾ, ਹੁਣ ਸਿੱਧੀ ਪਿੰਡ ਦੀ ਤਿਆਰੀ ਹੋਣੀ ਆ, ਤੈਨੂੰ ਮੈਂ ਬਾਰ-ਬਾਰ ਕਹਿਣ ਡਿਆ।
ਦੱਸ ਕਿੱਦਾਂ ਦਾ ਸੁਭਾਅ ਵਾ ਇਹਨਾਂ ਦਾ। ਮੈਂ ਇਹਨਾਂ ਦੇ ਘਰ ਬਾਰੇ ਹੀ ਸੋਚਣ ਦੀ ਆ ਵੀ ਚਲੋ ਜਿਹੜਾ ਕੰਮ ਹੋ ਜੇ ਚਲੋ ਵਧੀਆ ਹੀ ਆ। ਜੇ ਹੁਣ ਵਿਆਹ ਹੋ ਗਿਆ ਵਾ, ਇਹਦੇ ਵਿੱਚ ਮਾੜੀ ਗੱਲ ਤੇ ਕੋਈ ਨਹੀਂ ਆ, ਇਹਨਾਂ ਦਾ ਹੀ ਮੁੰਡਾ ਵਿਆਹਿਆ ਗਿਆ ਵਾ। ਪਤਾ ਨਹੀਂ ਕਿੱਦਾਂ ਦੀ ਸੋਚ ਵਾ ਇਹਨਾਂ ਦੀ, ਉਲਟਾ ਮੇਰੇ ਦੁਆਲੇ ਹੋਈ ਜਾਂਦੇ ਆ। ਚੱਲ ਮੈਨੂੰ ਕੀ ਲੋੜ ਆ ਕਿਸੇ ਦੀ ਗੱਲ ਦੇ ਵਿੱਚ ਆਉਣ ਦੀ, ਫਿਰ ਬਾਅਦ ਵਿੱਚ ਮੇਰੀ ਬਦਨਾਮੀ ਹੋਣੀ ਆ ਇਹਦੇ ਵਿੱਚ। ਇਹ ਤੋਂ ਬਿਹਤਰ ਆ ਵੀ ਰੁਪਿੰਦਰ ਚੁੱਪ ਹੀ ਕੀਤੀ ਰਹੋ, ਆਪੇ ਆਪਣਾ ਮਸਲਾ ਹੱਲ ਕਰ ਲੈਂਦੇ ਆ ਜੋ ਵੀ ਕਰਦੇ ਆ।
ਡੈਡੀ ਬੈਠੇ ਜੇ?
ਹਾਂਜੀ।
ਡੈਡੀ ਮੈਂ ਗੱਲ ਕਰਨੀ ਤੁਹਾਡੇ ਨਾਲ।
ਹੂੰ।
ਤੇ ਉਹ ਜੋਤ ਹੁਣੀ ਨੰਬਰ ਤੇ ਲੈ ਗਏ ਆ।
ਹੂੰ ਹੂੰ।
ਤੇ ਮੈਨੂੰ ਡਰ ਵਾ ਕੋਈ ਉਹਨਾਂ ਦਾ ਆਪਣਾ ਨਾ ਨਿਕਲ ਆਵੇ।
ਨਹੀਂ, ਕੋਈ ਗੱਲ ਨਹੀਂ ਗੀ।
ਹਾਂਜੀ।
ਮੈਂ ਨਾ ਜੋਬਨ ਨੂੰ ਕਿਹਾ ਸੀਗਾ ਕਿ ਜੇ ਕੋਈ ਗੱਲਬਾਤ ਹੁੰਦੀ ਵੀ ਤੁਹਾਨੂੰ ਪਤਾ ਲੱਗਦਾ ਨਾ, ਤਾਂ ਥੋੜ੍ਹਾ ਜਿਹਾ ਸੀਕਰੇਟ ਹੀ ਰੱਖਿਓ।
ਹਾਂਜੀ। ਹਾਂਜੀ ਹਾਂਜੀ।
ਜੋ ਹੋ ਗਿਆ ਚਲੋ ਹੋ ਗਿਆ, ਬਸ ਬੰਦੇ ਦਾ ਪਤਾ ਲੱਗ ਜੂਗਾ, ਬਹੁਤ ਆ ਇੰਨਾ ਹੀ, ਠੀਕ ਹੈ ਨਾ?
ਇਹੀ ਗੱਲ ਮੈਂ ਜੋਤ ਨੂੰ ਵੀ ਸਮਝਾਈ।
ਹੂੰ।
ਮੈਂ ਵੀ ਜੇ ਕਿਤੇ ਪਤਾ ਲੱਗਦਾ ਵੀ ਹੈ ਨਾ ਤੇ ਜ਼ਿਆਦਾ ਖਿਲਾਰਾ ਨਾ ਪਾਇਓ ਤੁਸੀਂ, ਫਿਰ ਕੱਲ੍ਹ ਨੂੰ ਪਤਾ ਲੱਗ ਹੀ ਜਾਂਦਾ ਨੰਬਰ ਕਿੱਥੋਂ ਮਿਲਿਆ ਕਿੱਥੋਂ ਨਹੀਂ।
ਹੂੰ। ਹੂੰ ਹੂੰ। ਜਿਹੜੇ ਬੰਦੇ ਨਾਲ ਮੈਂ ਗੱਲ ਕੀਤੀ ਸੀ ਨਾ, ਉਹ ਤੇ ਕਹਿੰਦਾ ਵਾ ਵੀ ਭਾਜੀ ਮੈਂ ਉਹ ਬੰਦੇ ਦਾ ਨਾਂ ਨਹੀਂ ਦੱਸ ਸਕਦਾ।
ਹਾਂਜੀ।
ਠੀਕ ਹੈ ਨਾ?
ਠੀਕ ਹੈ, ਹਾਂਜੀ।
ਪਤਾ ਉਹਨੂੰ ਹੈਗਾ।
ਹਾਂਜੀ ਹਾਂਜੀ, ਪਤਾ ਹੁੰਦਾ ਹੀ ਆ।
ਕਹਿੰਦਾ ਬੰਦਾ ਕੋਈ ਆਪਣਾ ਹੀ ਆ।
ਹਾਂਜੀ ਹਾਂਜੀ।
ਅਤੇ ਮੈਂ ਵੀ ਜ਼ਿਆਦਾ ਫਿਰ ਉਹਨੂੰ ਖਿੱਚ ਨਹੀਂ ਕੀਤੀ। ਠੀਕ ਹੈ ਨਾ?
ਠੀਕ ਹੈ ਜੀ, ਹਾਂਜੀ।
ਅਤੇ ਬਾਕੀ ਜੋਬਨ ਨੂੰ ਮੈਂ ਕਿਹਾ ਵਾ, ਕੋਈ ਗੱਲ ਨਹੀਂ, ਜੇ ਗੱਲਬਾਤ ਕੋਈ ਹੋ ਵੀ ਜਾਵੇ ਤਾਂ ਤੁਸੀਂ ਪਰਦਾ ਹੀ ਰੱਖਿਓ, ਠੀਕ ਹੈ ਨਾ?
ਹਾਂਜੀ।
ਘਰ 'ਚ ਖਲਾਰਾ ਨਾ ਪਾ ਲਿਓ।
ਔਰ ਇਹੀ ਗੱਲ ਇਹੀ ਗੱਲ ਇਹੀ ਗੱਲ ਮੈਂ ਸਮਝਾਈ ਉਹਨਾਂ ਨੂੰ, ਭਾਈ ਨੂੰ ਵੀ ਕਿਹਾ ਸੀ ਮੈਂ ਵੀ ਮਤਲਬ ਜੇ ਪਤਾ ਲੱਗਦਾ ਵੀ ਆ ਜ਼ਿਆਦਾ ਖਿਲਾਰਾ ਨਾ ਪਵੇ ਘਰ, ਹੈ ਨਾ।
ਹੂੰ। ਹੂੰ। ਉਹੀ ਨਾ, ਮੁੜ ਕੇ ਲੜਾਈ ਝਗੜਾ ਪੈ ਜਾਂਦਾ, ਵੈਰ ਪੈਂਦਾ, ਫਿਰ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਨਾ?
ਕੋਈ ਨਹੀਂ, ਕਿਹਾ ਤਾਂ ਹੈਗਾ, ਸਮਝਾਇਆ ਸਾਰਾ ਉਹਨਾਂ ਨੂੰ ਮੈਂ।
ਠੀਕ ਹੈ, ਠੀਕ।
ਹਾਂ, ਫਿਕਰ ਨਾ ਕਰ ਤੂੰ, ਕੋਈ ਗੱਲ ਨਹੀਂ। ਦਲਜੀਤ, ਵਧਾਈ ਇੱਕ ਹੋਰ ਬਣ ਜਾਣੀ ਆ।
ਹਾਂਜੀ। ਹਾਂਜੀ।
ਉਹ ਨਾ ਏਜੰਟ ਨਾਲ ਗੱਲ ਹੋਈ ਸੀ ਨਾ ਬਾਹਰ ਵੱਲੋਂ, ਅਤੇ ਉਹ ਕਹਿੰਦਾ ਥੋੜ੍ਹੇ ਦਿਨਾਂ ਤੱਕ ਮੈਡੀਕਲ ਕਰਵਾਉਣ ਜਾਣਾ ਪੈਣਾ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਅਤੇ ਤੇਰੇ ਵੀ ਜਿੰਨੇ ਡਾਕੂਮੈਂਟ ਸੀਗਾ ਉਹ ਸਾਰੇ ਮੈਂ ਉਹਨੂੰ ਦੇ ਦਿੱਤੇ ਸੀਗੇ ਉੱਦਣ ਸਕੈਨ ਕਰਕੇ।
ਹਾਂਜੀ। ਠੀਕ ਹੈ ਜੀ।
ਠੀਕ ਹੈ।
ਹਾਂਜੀ।
ਅਤੇ ਕੋਈ ਗੱਲ ਨਹੀਂ, ਛੇਤੀ ਹੋ ਜਾਣਾ ਕੰਮ ਉਹ ਵੀ।
ਕੋਈ ਨਹੀਂ, ਮੈਂ ਵਧੀਆ ਕਮਾਈ ਕਰਕੇ ਤੁਹਾਡੇ ਸਾਰੇ ਪੈਸੇ ਮੋੜ ਦਊਂ, ਕੋਈ ਗੱਲ ਨਹੀਂ।
ਹੂੰ। ਉਹ ਚੱਲ ਕੋਈ ਨਹੀਂ, ਤੇਰੇ ਨਾਲ ਕੋਈ ਵੰਡਿਆ ਵਾ ਇੱਦਾਂ ਥੋੜ੍ਹਾ, ਨਿਆਣਿਆਂ ਕੋਲ ਥੋੜ੍ਹਾ ਪੈਸੇ ਲਈਦੇ ਦੇ ਆ।
ਹਾਂਜੀ। ਨਹੀਂ ਨਹੀਂ।
ਕੋਈ ਗੱਲ ਨਹੀਂ, ਕਮਾਈ ਕਰੇਗਾ ਹੋਰ ਕੋਈ ਵਧੀਆ ਕੋਈ ਅੱਗੇ ਤਰੱਕੀਆਂ ਕਰ।
ਹਾਂਜੀ ਹਾਂਜੀ। ਨਹੀਂ ਜਾ ਕੇ। ਹਾਂਜੀ ਹਾਂਜੀ।
ਠੀਕ ਹੈ ਨਾ, ਕੋਈ ਗੱਲ ਨਹੀਂ, ਕੰਮ ਬਣ ਜੂ ਤੇਰਾ ਨਾਲ ਹੀ, ਇਕੱਠੇ ਰਵਾਂਗੇ।
ਠੀਕ ਹੈ। ਚਲੋ ਠੀਕ ਹੈ। ਹਾਂਜੀ ਹਾਂਜੀ, ਬੈਠੋ ਫਿਰ ਤੁਸੀਂ।
ਹਾਂ ਠੀਕ ਆ, ਹੋਇਆ ਤੂੰ ਉਹਦੇ ਵੱਲੋਂ ਨਾ ਇੱਕ ਵਾਰੀ ਪੁੱਛ ਹੀ ਆਈ ਜੇ ਕਿਤੇ ਸ਼ਹਿਰ ਜਾਏਗਾ ਨਾ ਉਹ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ, ਮੈਂ ਮਿਲ ਆਊਂਗਾ ਜਾ ਕੇ।
ਹਾਂ ਹਾਂ, ਉਹਨੂੰ ਫੇਰਾ ਮਾਰ ਕੇ ਨਾ ਹੋ ਕੇ ਆਈ ਅਤੇ ਉਹਨੂੰ ਪੁੱਛੀ ਵੀ ਕਿੱਥੋਂ ਤੱਕ ਗਈ ਗੱਲ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ, ਮੈਂ ਮਿਲ ਆਊਂਗਾ ਜਾ ਕੇ।
ਠੀਕ ਹੈ, ਮੇਰੇ ਨਾਲ ਤਾਂ ਫੋਨ 'ਤੇ ਗੱਲ ਹੋਣ ਡਈ ਉੱਦਣ ਦੀ।
ਠੀਕ ਹੈ, ਠੀਕ। ਨਹੀਂ, ਮੈਂ ਮਿਲ ਆਊਂਗਾ ਜਾ ਕੇ।
ਹੂੰ, ਠੀਕ ਆ।
ਠੀਕ ਹੈ ਜੀ।
ਡੈਡੀ ਜੀ, ਉਹ ਮੈਂ ਨਾ ਤੁਹਾਡੇ ਨਾਲ ਕੀਤੀ ਸੀ ਨਾ ਗੱਲ ਬਾਹਰ ਜਾਣ ਵੱਲੋਂ, ਤੇ ਮੈਂ ਏਜੰਟ ਨਾਲ ਕੀਤੀ ਸੀ ਗੱਲ, ਕਹਿੰਦਾ ਵੀ ਇੰਨੇ ਪੈਸੇ ਨਹੀਂ ਆ ਲੱਗਣੇ।
ਹਾਂਜੀ। ਹਾਂ ਕੀਤੀ ਪੁੱਤ। ਅੱਛਾ।
ਮੈਂ ਕਿਹਾ ਮਰ ਕੇ ਨਾ ਤੇ ਪੰਦਰਾਂ ਤੋਂ ਵੀਹ ਲੱਖ ਰੁਪਈਆ ਲੱਗਣਾ ਵਾ।
ਕੋਈ ਗੱਲ ਨਹੀਂ ਪੁੱਤ, ਤੂੰ ਕਰ ਉਹਦੇ ਨਾਲ ਗੱਲ, ਜਿੰਨੇ ਪੈਸੇ ਦੀ ਲੋੜ ਆ ਨਾ ਤੂੰ ਮੈਨੂੰ ਦੱਸ।
ਉੱਦਾਂ ਤੇ ਨਾ ਜਿਹੜੇ ਪੜ੍ਹਨ ਪੁੜ੍ਹਨ ਵਾਸਤੇ ਜਾਂਦੇ ਆ ਨਾ, ਉਹਨਾਂ ਦੇ ਪੈਸੇ ਜ਼ਿਆਦਾ ਲੱਗਦੇ ਆ, ਤੇ ਬਾਕੀ ਉਹ 'ਚ ਫੀਸਾਂ ਫੂਸਾਂ ਤੁਹਾਨੂੰ ਪਤਾ ਜ਼ਿਆਦਾ ਲੱਗਦੀਆਂ ਵਾ, ਤੇ ਅਸੀਂ ਤੇ ਚਲੋ ਕੰਮ ਤੇ ਹੀ ਜਾਣਾ ਵਾ ਹਨਾ, ਤੇ ਹੋ ਸਕਦਾ ਇਹ 'ਚ ਕਹਿੰਦਾ ਪੈਸੇ ਤੁਹਾਡੇ ਘੱਟ ਲੱਗਣ।
ਹੂੰ। ਅੱਛਾ। ਆਹੋ ਫੀਸ ਤੇ ਪੁੱਤ ਸਾਲ ਬਾਅਦ ਦੇਣੀ ਪੈਂਦੀ। ਹੂੰ ਹੂੰ। ਅੱਛਾ।
ਹੂੰ ਤੇ ਬਾਕੀ ਇਹ ਆ ਵੀ ਮੈਂ ਉੱਧਰ ਟਰੱਕ ਟਰੁੱਕ ਦਾ ਹੀ ਵੇਖਾਂਗਾ ਕੋਈ।
ਉਹ ਚੱਲ ਪੁੱਤ, ਉਹ ਪਹਿਲੋਂ ਉੱਥੇ ਪਹੁੰਚੀ ਤੇ ਸਹੀ।
ਹਾਂਜੀ, ਤੇ ਮੈਂ ਫਿਰ ਕਰਾਂ ਏਜੰਟ ਨਾਲ ਗੱਲ ਜੇ ਕੰਮ ਤੋਰਦੀ ਹੈ ਫਿਰ।
ਤੂੰ ਏਜੰਟ ਨਾਲ ਗੱਲ ਕਰ ਲਾ ਤੇ ਜਿੰਨੇ ਪੈਸੇ ਲੱਗਦੇ ਮੈਂ ਲਾ ਦਿੰਦਾ।
ਹੂੰ ਹੂੰ ਠੀਕ ਆ, ਕੋਈ ਨਹੀਂ, ਥੋੜ੍ਹੇ ਬਹੁਤੇ ਉੱਦਾਂ ਮੇਰੇ ਕੋਲ ਵੀ ਹੈਗੇ ਆ, ਰੁਪਈਏ ਤਿੰਨ ਚਾਰ ਲੱਖ ਮੈਂ ਵੀ ਰੱਖਿਆ ਵਾ ਸਾਂਭ ਕੇ, ਤੇ ਜਿਹੜੇ ਕੋਈ ਜਮ੍ਹਾਂ ਜੁਮਾ ਨੇ ਜਾਂ ਕੋਈ ਚੀਜ਼ ਚੂਜ਼ ਜਿਹੜੀ ਬਣਾਈ ਆ, ਥੋੜ੍ਹਾ ਬਹੁਤਾ ਫਿਰ ਘਾਟਾ ਵਾਧਾ ਕਰ ਲਾਂਗੇ।
ਠੀਕ ਹੈ ਨਾ? ਅੱਛਾ। ਉਹ ਚੱਲ ਪੁੱਤ, ਇਹ ਤੇ ਫਿਰ ਹੁਣ ਮੌਕਾ ਵੇਖੂਗਾ ਨਾ ਕੀ ਕਰਨਾ ਵਾ।
ਹੂੰ ਹਾਂਜੀ, ਨਹੀਂ ਕੋਈ ਗੱਲ ਨਹੀਂ।
ਠੀਕ ਹੈ ਕਿ ਨਹੀਂ? ਤੂੰ ਪਹਿਲੋਂ ਏਜੰਟ ਨਾਲ ਗੱਲ ਕਰ ਉਹਦੇ ਨਾਲ।
ਮੈਂ ਕਿਹਾ ਚੱਲ ਮੈਂ ਕੀਤੀ ਸੀ ਗੱਲ ਉਹਦੇ ਨਾਲ, ਤੇ ਕਹਿੰਦਾ ਸੀ ਵੀ ਇੰਨੇ ਕੁ ਪੈਸੇ ਲੱਗਣੇ।
ਹੂੰ।
ਮੈਂ ਕਿਹਾ ਚੱਲ ਡੈਡੀ ਨੂੰ ਦੱਸਦਾ ਤੇ ਫਿਰ ਉਸ ਹਿਸਾਬ ਨਾਲ ਕੰਮ ਆਪਣਾ ਤੋਰ ਲੈਂਦੇ ਆ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਪੈਸੇ ਮੈਂ ਲਾ ਦੂੰ ਤੇਰੇ ਤੇ।
ਠੀਕ ਆ, ਮੈਂ ਫਿਰ ਕਰ ਲੈਣਾ, ਹੋ ਕੇ ਆਉਣਾ ਉੱਧਰੋਂ।
ਆ ਉਹ ਮਾਰ ਕੇ ਆ ਤੂੰ ਏਜੰਟ ਵੱਲੋਂ ਫਿਰ।
ਠੀਕ ਹੈ।
ਲਵਲੀ ਦੇ ਕਹਿਣ ਡਿਆ ਸੀ ਡੈਡੀ ਪੱਚੀ ਤੀਹ ਲੱਖ ਰੁਪਈਆ ਲੱਗ ਜਾਣਾ ਵਾ, ਇੰਨੇ ਪੈਸੇ ਕਿੱਥੋਂ ਆਉਣਗੇ? ਉਹ ਕਹਿੰਦਾ ਮੈਂ ਏਜੰਟ ਨਾਲ ਗੱਲ ਕੀਤੀ ਹੈ ਜੋਬਨ ਤੇ, ਉਹ ਕਹਿਣ ਡਿਆ ਅਠਾਰਾਂ ਉੱਨੀ ਵੀਹ ਲੱਖ ਦੇ ਵਿੱਚ ਵਿੱਚ ਕੰਮ ਬਣ ਜਾਣਾ ਵਾ। ਚੱਲ ਕੋਈ ਗੱਲ ਨਹੀਂ ਆ, ਲਾ ਦਿੰਦੇ ਪੈਸੇ ਜਿੰਨੇ ਕਹਿੰਦਾ ਵਾ, ਇਹਨੂੰ ਕਾਹਨੂੰ ਦੱਸਣਾ ਵਾ। ਰਮਨ ਕੀ ਕਰਦੀ ਆਈ ਆ?
ਕੁਛ ਨਹੀਂ, ਮੈਂ ਵੀ ਰਸੋਈ ਦਾ ਕੰਮ ਹੀ ਥੋੜਾ ਜਿਹਾ ਉਹ ਕਰਕੇ ਆਈ ਆ।
ਮੈਂ ਨਾ ਤੈਨੂੰ ਲੱਗਾ ਸੀ ਆਵਾਜ਼ ਮਾਰਨ, ਜੋਬਨ ਆਇਆ ਸੀ ਮੇਰੇ ਕੋਲ ਤੇ ਉਹ ਮੈਨੂੰ ਕਹਿਣ ਡਿਆ ਡੈਡੀ ਜੀ ਮੈਂ ਕਰਾਂ ਏਜੰਟ ਨਾਲ ਗੱਲ।
ਹਾਂਜੀ। ਅੱਛਾ। ਹਾਂ।
ਮੈਂ ਵੀ ਤੂੰ ਕਰ ਲਾ।
ਠੀਕ ਆ।
ਤੇ ਕਹਿੰਦੇ ਫੋਨ 'ਤੇ ਗੱਲਬਾਤ ਹੋਈ ਹੋਊਗੀ ਤੇ ਕਹਿੰਦਾ ਵੀ ਉਹ ਕਹਿੰਦਾ ਵੀ ਮੇਰਾ ਅਠਾਰਾਂ ਉੱਨੀ ਲੱਖ ਰੁਪਈਆ ਲੱਗਣਾ ਸਾਰਾ ਹੀ।
ਚੱਲ ਫੇਰ ਤਾਂ ਕੋਈ ਗੱਲ ਨਹੀਂ, ਘੱਟ ਵਾ, ਪਹਿਲਾਂ ਪੰਜੀ ਕਹਿੰਦਾ ਸੀ, ਚੱਲ ਛੇ ਸੱਤ ਲੱਖ ਘਟਿਆ ਹੀ ਆ ਅੱਗੇ ਨਾਲੋਂ।
ਤੇ ਕਹਿੰਦਾ ਵੀ ਮੈਂ ਕਰ ਲਾਂ ਗੱਲ। ਮੈਂ ਕਿਹਾ ਵੀ ਤੂੰ ਕਰ ਲਾ ਗੱਲ ਤੇ ਮੈਂ ਪੈਸੇ ਲਾ ਦਿੰਦਾ।
ਹਾਂ। ਅੱਛਾ, ਤੇ ਗਿਆ ਵਾ ਹੁਣ?
ਹੁਣ ਗਿਆ ਵਾ ਪਤਾ ਕਰਨ।
ਚੱਲ ਉਹ ਤੇ ਵਧੀਆ ਵਾ। ਤੇ ਮੈਂ ਰੁਪਿੰਦਰ ਨਾਲ ਵੀ ਗੱਲ ਕੀਤੀ ਸੀ ਵੈਸੇ।
ਅੱਛਾ।
ਤੇ ਰੁਪਿੰਦਰ ਤੇ ਤੁਹਾਨੂੰ ਪਤਾ ਹੀ ਆ, ਹਰ ਗੱਲ ਨਾਲ ਸਹਿਮਤ ਹੋਈ ਜਾਂਦੀ, ਮੰਨ ਜਾਂਦੀ ਸਾਡੀ ਗੱਲ।
ਹਾਂ।
ਉਹਨੇ ਵਿਚਾਰੀ ਨੇ ਕੀ ਕਹਿਣਾ ਸੀ, ਆਂਦੀ ਵੀ ਜਿੱਦਾਂ ਵੀ ਕੋਈ ਨਹੀਂ ਮੰਮੀ ਤੁਸੀਂ ਕਰੋਗੇ, ਅਸੀਂ ਉਦਾਂ ਹੀ ਮੰਨਣ ਨੂੰ ਤਿਆਰ ਵਾਂ। ਤੇ ਮੈਂ ਕਿਹਾ ਤੂੰ ਲਵਲੀ ਨੂੰ ਸਮਝਾਈ ਥੋੜਾ। ਆਂਦੀ ਵੀ ਨਹੀਂ, ਮੈਂ ਕੀ ਸਮਝਾਵਾਂ, ਰਿਸ਼ਤੇ ਦੀ ਗੱਲ ਦੇ ਵਿੱਚ ਜੋ ਮੈਨੂੰ ਗੱਲਾਂ ਸੁਣਨੀਆਂ ਪਈਆਂ ਮੈਨੂੰ ਪਤਾ ਵਾ।
ਰਮਨ, ਮੇਰੀ ਗੱਲ ਸੁਣ, ਅਸੀਂ ਲਵਲੀ ਤੱਕ ਗੱਲ ਹੀ ਨਹੀਂ ਜਾਣ ਦੇਣੀ, ਅਸੀਂ ਬਾਹਰੋਂ ਬਾਹਰ ਹੀ ਕੰਮ ਨਿਬੇੜ ਦੇਣਾ।
ਚੱਲ ਵੇਖ ਲਓ, ਉਹ ਤੇ ਤੁਸੀਂ ਗੱਲ ਕਰੋਗੇ ਤੇ ਫੇਰ ਹੀ ਉਹਨੂੰ ਪਤਾ ਲੱਗਣਾ ਵਾ, ਉਦਾਂ ਉਹਨੂੰ ਕੀ ਪਤਾ ਵੀ ਕਿੱਥੇ ਗਿਆ ਤੇ ਕਿੱਥੋਂ ਆਇਆ ਵਾ।
ਮੈਂ ਹੁਣ ਜੋਬਨ ਨਾਲ ਵੀ ਨਹੀਂ ਇਹ ਗੱਲ ਕਰਨੀ ਵੀ ਲਵਲੀ ਆਹ ਗੱਲਾਂ ਕਰਦਾ ਸੀ, ਕਿਉਂਕਿ ਮੁੜ ਕੇ ਵੀ ਭਰਾ ਭਰਾਵਾਂ ਵਿੱਚ ਫਿੱਕ ਪਊਗੀ ਇਹਨਾਂ ਦੇ।
ਹੈ ਤੇ ਇਹ ਆ ਤੇ ਪਰ ਜੋਬਨ ਆ ਨਾ ਉਹਦੇ ਨਾਲ ਗੱਲ ਕਰਦੇ ਵੀ ਮੈਂ ਬਣਾਉਣ ਡਿਆ ਵਾਂ।
ਨਹੀਂ ਨਹੀਂ, ਉਹਨੂੰ ਮੈਂ ਸਮਝਾ ਦਿੰਦਾ ਵਾਂ ਵੀ ਲਵਲੀ ਨਾਲ ਨਾ ਤੂੰ ਗੱਲ ਕਰੀ।
ਆ ਠੀਕ ਆ।
ਠੀਕ ਹੈ ਕਿ ਨਹੀਂ?
ਪਰ ਕੀ ਪਤਾ ਲਵਲੀ ਇੰਨਾ ਕਾਹਲਾ ਕਿਉਂ ਪੈਂਦਾ ਵਾ, ਜਦੋਂ ਕੋਈ ਗੱਲ ਕਰਦੇ ਆ ਉਦੋਂ ਹੀ ਰੌਲਾ ਪਾਉਣ ਡੈ ਪੈਂਦਾ ਵਾ।
ਉਹ ਚੱਲ ਰਮਨ, ਉਹਦਾ ਸੁਭਾਅ ਹੀ ਇੱਦਾਂ ਦਾ ਵਾ।
ਸੁਭਾਅ ਤੇ ਇਦਾਂ ਦਾ ਵਾ, ਜਦੋਂ ਗ੍ਰਸਤੀ ਵਿੱਚ ਪੈ ਜਾਈਏ ਨਾ ਫਿਰ ਆਪਣੇ ਆਪ ਨੂੰ ਢਾਲਣਾ ਪੈਂਦਾ ਵਾ, ਆਪਣੇ ਆਪ ਨੂੰ ਬਦਲਣਾ ਪੈਂਦਾ ਵਾ। ਇਹ ਥੋੜਾ ਵੀ ਨਿਆਣਿਆਂ ਵਾਲੀਆਂ ਗੱਲਾਂ ਹੀ ਮੁੜ ਕੇ ਲੈ ਕੇ ਬਹਿ ਰਹਿਣਾ ਹੁੰਦਾ ਵਾ। ਹੁਣ ਇਹ ਇਦਾਂ ਕਰਨ ਡਿਆ ਵਾ, ਮੰਨ ਲਓ ਜੋਬਨ ਨੂੰ ਇਸ ਗੱਲ ਦਾ ਪਤਾ ਲੱਗੇ, ਮੁੜ ਕੇ ਭਰਾਵਾਂ ਭਰਾਵਾਂ 'ਚ ਫਿੱਕ ਵੀ ਪੈਣੀ ਆ ਤੇ ਮੁੜ ਕੇ ਕੂਣ ਬੋਲਣ ਵੀ ਬੰਦ ਹੋਣਾ ਵਾ। ਹੁਣ ਤੇ ਫੋਨ ਕਰ ਦਿੰਦਾ ਵਾ ਵੀ ਜੋਬਨ ਇੰਨੇ ਪੈਸਿਆਂ ਦੀ ਲੋੜ ਆ ਮੈਨੂੰ ਪਾ ਦੇ। ਜੇ ਪੰਜਾਹ ਮੰਗਿਆ ਉਹ ਸੱਠ ਪਾਉਂਦਾ, ਵੱਧ ਹੀ ਪਾਉਂਦਾ ਵਾ। ਤੇ ਜੇ ਕੱਲ ਨੂੰ ਉਹਨੂੰ ਇਸ ਗੱਲ ਦਾ ਪਤਾ ਲੱਗੂਗਾ ਵੀ ਜਦੋਂ ਮੈਂ ਜਾਣਾ ਸੀ ਤੇ ਉਦੋਂ ਇਹਨੇ ਇੰਨਾ ਖਲਾਰਾ ਪਾਇਆ, ਫੇਰ ਅਗਲਾ ਪਾਊਗਾ ਇਹਨੂੰ ਪੈਸੇ?
ਉਹ ਚੱਲ ਰਮਨ, ਤੂੰ ਇਹ ਤੇ ਗੱਲਾਂ ਬਾਅਦ ਦੀਆਂ ਵਾ ਨਾ। ਅਕਸਰ ਪਤਾ ਤਾਂ ਲੱਗਣਾ ਹੀ ਇਹਨੂੰ, ਅਸੀਂ ਨਾ ਪਤਾ ਲੱਗੂਗਾ ਤੇ ਵਹੁਟੀ ਤੱਕ ਤੇ ਗੱਲਾਂ ਜਾਣੀਆਂ ਹੀ ਇਹ।
ਬਾਅਦ ਦੀਆਂ ਨੀ ਗੀਆਂ ਨਾ ਗੱਲਾਂ। ਗੱਲ ਤੇ ਇਹ ਆ ਵੀ ਹੁਣ ਇਹ ਡਿਆ ਰੌਲਾ ਪਾਉਣ ਵੀ ਮੈਂ ਜਾਣ ਨਹੀਂ ਦੇਣਾ। ਜੇ ਕੱਲ ਨੂੰ ਉਹਨੇ ਪੈਸੇ ਨਾ ਨਾ ਪਾਏ, ਫੇਰ ਇਹਨੇ ਦੂਜੇ ਪਾਸੇ ਹੋ ਜਾਣਾ ਵਾ, ਵੇਖ ਲਓ ਮੈਨੂੰ ਪੈਸੇ ਨਹੀਂ ਪਾਉਂਦਾ। ਫੇਰ ਜਦੋਂ ਹੁਣ ਤੂੰ ਨਹੀਂ ਸਾਡੀ ਮੰਨਣ ਡਿਆ, ਕੱਲ ਨੂੰ ਉਹ ਫਿਰ ਸਾਡੀ ਮੰਨੂਗਾ?
ਉਹ ਰਮਨ, ਜੇ ਹੁਣ ਉੱਥੇ ਬਾਹਰ ਹੀ ਅਰਬ ਕੰਟਰੀ 'ਚ ਹੀ ਤੇ ਹੁਣ ਵੀ ਤੈਨੂੰ ਪੈਸੇ ਪਾਉਂਦਾ ਸੀ ਉਹ।
ਪਾਉਂਦਾ ਹੀ, ਘਰ ਦਾ ਸਾਰਾ ਕੰਮ ਜੋ ਵੀ ਆ ਕੋਠੀ ਦਾ ਕਰਵਾਇਆ ਵਾ, ਘਲਾਉਂਦਾ ਹੀ ਉੱਥੋਂ ਪੈਸੇ ਤਾਂ ਆਪਾਂ ਘਲਾ- ਕਰਾਇਆ ਵਾ, ਫਸਲ ਦੇ ਵਿੱਚੋਂ ਕੀ ਬਣਦਾ ਵਾ?
ਫੇਰ ਇਹਨੂੰ ਹਰ ਗੱਲ ਉਹ ਪੁੱਛ ਕੇ ਫੋਨ ਤੇ ਵੀ ਗੱਲ ਕਰਦਾ ਸੀ, ਲਵਲੀ ਆਹ ਕੰਮ ਕਰੀਏ ਕਿ ਨਾ ਕਰੀਏ। ਹੋਰ ਇਹ ਤੋਂ ਵੱਧ ਕੀ ਹੁੰਦਾ ਵਾ ਦੱਸ?
ਆਹ ਇਹ ਤਾਂ ਹੁਣ ਰੱਬ ਹੀ ਬਣ ਕੇ ਬੈਠਾ ਵਾ।
ਇਹ ਤਾਂ ਹੁਣ ਨਿੱਕੀ ਨਿੱਕੀ ਗੱਲ ਤੇ ਕਪੱਤ ਪਾ ਪਾ ਬਹਿਣ ਡਿਆ, ਇਹ ਗੱਲਾਂ ਕਰਨ ਵਾਲੀਆਂ ਥੋੜ੍ਹੀਆਂ ਵਾ।
ਉਹ ਨਾ ਬਾਹਰ ਗਿਆ ਹੁੰਦਾ ਨਾ ਤੇ ਨਾਲੇ ਏਡਾ ਵੱਡਾ ਘਰ ਬਣਾ ਲੈਂਦੇ। ਫਸਲ ਦੇ ਸਿਰੋਂ ਕੀ ਬਣਦਾ ਵਾ? ਖੂਹ ਦੀ ਮਿੱਟੀ ਆ, ਖੂਹ ਹੀ ਲੱਗ ਜਾਂਦੀ ਆ। ਜਿੱਦਾਂ ਰਾਤ ਦਾ ਨੇਰ ਝੱਖੜ ਆਇਆ ਵਾ ਨਾ, ਸਾਰੀਆਂ ਹੀ ਕਣਕਾਂ ਲੰਮੇ ਪੈ ਗਈਆਂ ਵਾ ਤੇ ਝਾੜ ਜਿਹੜਾ ਵਾ ਦਿਨੋਂ ਦਿਨ ਘਟਣਾ ਹੀ ਆ ਨਾ, ਤੇ ਨੁਕਸਾਨ ਹੀ ਆ ਕਿਸਾਨਾਂ ਦਾ। ਜੇ ਹੁਣ ਜੋਬਨ ਬਾਹਰ ਨਾ ਗਿਆ ਹੋਵੇ, ਮਹੀਨੇ ਦੇ ਪੈਸੇ ਸਾਨੂੰ ਨਾ ਪਾਵੇ, ਤੇ ਫਸਲ ਦੇ ਸਿਰੋਂ ਅਸੀਂ ਕਿਹੜਾ ਕਿਹੜਾ ਕੰਮ ਕਰਾਂਗੇ?
ਰਮਨ, ਹੁਣ ਚਾਲੀ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਸਾਨੂੰ ਪਾਈ ਜਾਂਦਾ ਸੀ, ਸਾਨੂੰ ਫਸਲ ਦਾ ਦੁੱਖ ਪਤਾ ਹੀ ਨਹੀਂ ਵੀ ਬਾਹਰ ਕਿੱਦਾਂ ਵਾ, ਕੀ ਹਿਸਾਬ ਕਿਤਾਬ ਵਾ, ਕਿੱਦਾਂ ਨਿਕਲਦੇ ਜਾਂਦੇ ਸੀ।
ਉਹੀ ਗੱਲ ਨਾ, ਖਰਚੇ ਸਾਡੇ ਨਿਕਲਦੇ ਜਾਂਦੇ ਸੀ। ਜੇ ਸਾਰੇ ਕੰਮ ਫਸਲ ਤੇ ਛੱਡ ਦਈਏ ਨਾ, ਫੇਰ ਪਤਾ ਲੱਗਦਾ ਵਾ ਵੀ ਕਿੱਦਾਂ ਟਾਈਮ ਪਾਸ ਹੋਣਾ ਵਾ।
ਉਹ ਲਵਲੀ ਨੂੰ ਇਹਨਾਂ ਗੱਲਾਂ ਦਾ ਨਹੀਂ ਨਾ ਪਤਾ, ਅਜੇ ਤਾਂ ਮਾਰਦਾ ਵਾ ਵਾਰ ਨੂੰ ਤਲਵਾਰਾਂ।
ਚੱਲ ਕੋਈ ਗੱਲ ਨਹੀਂ, ਆਪੇ ਹਟ ਜਾਊਗਾ, ਤੁਸੀਂ ਚੁੱਪ ਕੀਤੇ ਰਹੋ। ਤੇ ਉੱਦਾਂ ਮੈਂ ਹੌਲੀ ਜਿਹੀ ਨਾਲ ਜੋਬਨ ਨੂੰ ਕਹਿ ਦੂੰਗੀ ਵੀ ਪੁੱਤ ਤੂੰ ਘਰ ਵਿੱਚ ਕਿਸੇ ਨਾਲ ਗੱਲ ਨਾ ਕਰੀ, ਚੁੱਪ ਕਰਕੇ ਤਾਂ ਆਪਣਾ ਕੰਮ ਬਣਾ ਤੇ ਤੂੰ ਜਾ।
ਠੀਕ।
ਨਹੀਂ, ਉਹਨੂੰ ਮੈਂ ਕਹਿ ਤਾਂ ਗਿਆ, ਹੁਣ ਏਜੰਟ ਵੱਲ ਹੀ ਗਿਆ ਵਾ।
ਚੱਲ ਕੋਈ ਗੱਲ ਨਹੀਂ, ਆਣ ਕੇ ਤੇ ਦੱਸਦਾ ਵਾ, ਪਰ ਆਉਂਦੇ ਉਹਨੂੰ ਨਾ ਨਾ ਦੱਸਣ ਡਿਆ ਪਏ।
ਉਹ ਨਹੀਂ ਦੱਸਦਾ ਯਾਰ, ਐਡਾ ਨਿਆਣਾ ਥੋੜ੍ਹਾ ਵਾ।
ਚਲੋ ਠੀਕ ਆ ਫਿਰ, ਕੀਤੀ ਆ ਤੁਸੀਂ ਗੱਲ।
ਜਦੋਂ ਘਰ ਆਊਗਾ ਨਾ, ਜੇ ਤੇਰੇ ਹੁੰਦਿਆਂ ਆ ਜਾਊਗਾ ਜਾਂ ਮੇਰੇ ਹੁੰਦਿਆਂ ਆਊ, ਤੇ ਉਹਨੂੰ ਆਵਾਜ਼ ਮਾਰ ਕੇ ਗੱਲ ਸਮਝਾ ਦੀ ਵੀ ਆਹ ਗੱਲ ਹੁਣ ਲਵਲੀ ਨਾਲ ਨਾ ਕਰੀ ਤੂੰ।
ਚਲੋ ਠੀਕ ਆ, ਤਾਂ ਹੀ ਤੇ ਮੈਂ ਕਹਿਣ ਡਈ ਵੀ ਉਹਨੂੰ ਦੱਸਿਆ ਹੋਊ ਤੇ ਤਾਂ ਹੀ ਆ ਨਾ।
ਠੀਕ ਆ ਨਾ? ਹਾਂ।
ਚਲੋ ਮੈਂ ਵੀ ਵੇਖਾਂ ਕੰਮ ਕਾਰ ਕੋਈ।
ਚੱਲ ਠੀਕ। ਮੈਨੂੰ ਤਾਂ ਲਵਲੀ ਦਾ ਨਹੀਂ ਸਮਝ ਆਉਣ ਡਈ ਵੀ ਨਿੱਕੀ ਨਿੱਕੀ ਗੱਲ 'ਤੇ ਕਿਉਂ ਕਪੱਤ ਪਾਉਣ ਡਿਆ ਵਾ। ਜੇ ਬਾਹਰ ਜਾਊਗਾ ਤਾਂ ਚੱਲ ਪੈਸੇ ਤਾਂ ਘਰ ਭੇਜੂਗਾ, ਅੱਗੇ ਵੀ ਤਾਂ ਤੈਨੂੰ ਭੇਜਦਾ ਹੁੰਦਾ ਸੀ।
ਜੋਤ, ਮੈਂ ਨਾ ਡੈਡੀ ਨਾਲ ਤੇ ਮੰਮੀ ਨਾਲ ਸਲਾਹ ਕੀਤੀ ਸੀ, ਲਵਲੀ ਵੀਰ ਨੂੰ ਵੀ ਕਿਹਾ ਸੀ ਉੱਦਾਂ ਮਾੜਾ ਜਿਹਾ, ਤੇ ਮੇਰਾ ਇਹ ਇਰਾਦਾ ਵਾ ਵੀ ਮੇਰੇ ਕੋਲ ਨਾ ਲਾਇਸੈਂਸ ਹੈਗਾ ਵਾ ਦੁਬਈ ਦਾ, ਤੇ ਚੱਲ ਹੁਣ ਤੁਹਾਨੂੰ ਤਾਂ ਪਤਾ ਹੀ ਆ ਵੀ ਜੇ ਦੁਬਈ ਰਹੂੰਗਾ ਤੇ ਮਗਰ ਤੁਹਾਨੂੰ ਨਹੀਂ ਖੜਿਆ ਜਾਣਾ।
ਹਾਂਜੀ। ਹਾਂਜੀ। ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਆ।
ਪਤਾ ਕੀ ਗੱਲ ਵਾ, ਜੇ ਮੈਂ ਉੱਥੇ ਰਿਹਾ ਨਾ ਤੇ ਮੈਂ ਸਾਰੀ ਉਮਰ ਬਾਹਰ ਕੱਢ ਜਾਣੀ ਆ ਤੇ ਤੁਸੀਂ ਇੱਥੇ ਰਹਿਣਾ ਵਾ, ਤੇ ਚੱਲ ਜੇ ਇਕੱਠੇ ਬਾਹਰ ਚੱਲ ਜਾਂਗੇ ਤੇ ਵਧੀਆ ਹੀ ਆ, ਦੋਵੇਂ ਦੋਵੇਂ ਅਸੀਂ ਕਮਾਈ ਕਰਾਂਗੇ।
ਕੋਈ ਨਹੀਂ, ਤੁਸੀਂ ਵੇਖ ਲਓ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਆ।
ਹੂੰ ਮੈਂ ਡੈਡੀ ਨਾਲ ਕੀਤੀ ਸੀ ਸਲਾਹ ਤੇ ਮੈਂ ਦੱਸੀ ਸਾਰੀ ਗੱਲ, ਅੱਜ ਹੁਣ ਵੀ ਹੋ ਗਿਆ ਅੱਜ।
ਅੱਛਾ।
ਮੈਂ ਕਿਹਾ ਵੀ ਉੱਥੇ ਵੀ ਚਲੋ ਇਹ ਵੀ ਪੈਸੇ ਤਾਂ ਲੱਗ ਜਾਣੇ ਵੀਹ ਕੁ ਲੱਖ ਰੁਪਈਆ, ਥੋੜ੍ਹੇ ਬਹੁਤੇ ਮੇਰੇ ਕੋਲ ਹੈਗੇ ਆ, ਬਾਕੀ ਲਵਲੀ ਵੀਰ ਵੀ ਕਹਿਣ ਡਿਆ ਵਾ, ਕਹਿੰਦਾ ਕੋਈ ਗੱਲ ਨਹੀਂ ਜੇ ਜਾਣਾ ਹੋਏਗਾ ਨਾ ਤੇ ਪੈਸੇ ਥੋੜ੍ਹੀ ਬਹੁਤੀ ਮਦਦ ਮੈਂ ਵੀ ਕਰ ਦੂੰਗਾ, ਤੇ ਚਲੋ ਕਰੂਗੇ ਥੋੜ੍ਹਾ ਬਹੁਤਾ, ਥੋੜ੍ਹੇ ਬਹੁਤੇ ਮੈਂ ਕਰੂੰਗਾ, ਬਾਕੀ ਡੈਡੀ ਕੋਲ ਲੈ ਲਾਂਗੇ, ਮੁੜ ਕੇ ਮੋੜ ਦਾਂਗੇ।
ਕੋਈ ਨਹੀਂ, ਕੋਈ ਗੱਲ ਨਹੀਂ, ਤੁਸੀਂ ਵੇਖ ਲਓ, ਤੁਹਾਨੂੰ ਪਤਾ ਵਾ ਜ਼ਿਆਦਾ।
ਹੂੰ
ਤੇ ਬਾਕੀ ਦੂਜੀ ਗੱਲ ਇਹ ਆ ਵੀ ਉੱਥੇ ਸੈਟਲ ਹੋਏ ਹੋਵਾਂਗੇ ਤੇ ਬਾਅਦ ਚ ਕੋਈ ਮੁਸ਼ਕਲ ਨਹੀਂ ਹੋਣੀ।
ਹੂੰ ਪਤਾ ਵੱਡੀ ਗੱਲ ਇਹ ਹੋਈ ਆ ਵੀ ਜੇ ਹੁਣ ਆਪਾਂ ਜਾਵਾਂਗੇ ਤੇ ਮੁੜ ਕੇ ਮਗਰ ਮੰਮੀ ਹੁਣੇ ਜਾਣਗੇ ਤੇ ਲਵਲੀ ਵੀਰ ਦਾ ਵੀ ਤਾਂ ਅਸੀਂ ਕੰਮ ਬਣਾਉਣਾ ਹੀ ਆ, ਹਨਾ, ਤਾਂ ਕਰਕੇ।
ਕੋਈ ਨਹੀਂ, ਤੁਸੀਂ ਕਰ ਲਓ ਤੁਹਾਨੂੰ ਜਿੱਦਾਂ ਠੀਕ ਲੱਗਦਾ ਵਾ।
ਹੂੰ
ਤੇ ਮੈਂ ਉਹ ਗੱਲ ਪੁੱਛਣੀ ਸੀ ਸੱਚ ਵੀ ਤੁਸੀਂ ਡੈਡੀ ਜੀ ਹੁਣਾਂ ਕੋਲ ਨੰਬਰ ਲਿਆ ਸੀ ਤੇ ਉਹ ਲੱਗਾ ਪਤਾ ਕੁਛ?
ਮੈਂ ਨਾ ਨੰਬਰ ਦਾ ਤੇ ਪਤਾ ਕੀਤਾ ਵਾ, ਡੈਡੀ ਹੁਣਾਂ ਦਾ ਮੈਨੂੰ ਫੋਨ ਆਇਆ ਸੀਗਾ, ਉਹਨਾਂ ਨੂੰ ਇਹ ਆ ਕਿ ਜੇ ਸਾਨੂੰ ਪਤਾ ਲੱਗ ਗਿਆ ਵੀ ਕਿੰਨੇ ਫੋਨ ਕੀਤਾ ਸੀ ਤੇ ਕਿਤੇ ਸਾਡੇ ਘਰ 'ਚ ਨਾ ਖਲਾਰਾ ਪੈ ਜਾਏ।
ਹੂੰ।
ਤੇ ਮੈਂ ਤੇ ਉਹਦਾ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਸਿਰਫ ਪਤਾ ਹੀ ਕਰਨਾ ਵਾ, ਸਿਰਫ ਤਾਂ ਕਰਕੇ ਵੀ ਉਹ ਬੰਦੇ ਕੋ ਸਾਵਧਾਨ ਹੋ ਜਾਈਏ, ਹਨਾ।
ਨਹੀਂ ਨਹੀਂ, ਤੁਸੀਂ ਆਪਣੇ ਹਿਸਾਬ ਨਾਲ ਵੇਖ ਲਿਓ।
ਅਸੀਂ ਕਿਹੜੀ ਰੌਲੀ ਪਾਉਣੀ ਨਾਲੇ।
ਆਹੋ, ਪਰ ਤੁਹਾਨੂੰ ਲੱਗਦਾ ਵਾ ਵੀ ਲੱਗਾ ਕੁਛ ਪਤਾ ਜਾਂ ਕੌਣ ਹੋ ਸਕਦਾ?
ਕੋਈ ਗੱਲ ਨਹੀਂ, ਮੈਂ ਦਿੱਤੇ ਆ ਨੰਬਰ ਇੱਕ ਦੋ ਮੁੰਡਿਆਂ ਨੂੰ, ਉਹਨਾਂ ਆਪੇ ਪਤਾ ਕਰਕੇ ਮੈਨੂੰ ਦੱਸ ਦੇਣਾ ਵਾ।
ਚਲੋ ਵੇਖ ਲਿਓ ਤੁਸੀਂ, ਮੈਨੂੰ ਆਪ ਡਰ ਹੀ ਲੱਗਾ ਰਹਿੰਦਾ ਕਿਉਂਕਿ ਡੈਡੀ ਵੀ ਟੈਨਸ਼ਨ 'ਚ ਰਹਿੰਦੇ ਆ ਤੇ ਕੋਈ ਗੱਲਬਾਤ ਨਾ ਹੋ ਜੇ ਹੁਣ।
ਹੂੰ ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਧਿਆਨ ਨਾਲ ਕਰਾਂਗਾ ਸਾਰਾ ਕੰਮ। ਤੇ ਮੈਂ ਨਾ ਏਜੰਟ ਵੱਲ ਚੱਲਿਆ ਵਾਂ ਸ਼ਹਿਰੋਂ ਹੋ ਕੇ, ਤੇ ਮੈਂ ਫਿਰ ਸ਼ਾਮੀ ਆਉਣਾ ਲੇਟ, ਠੀਕ ਆ?
ਹੂੰ।
ਹਾਂ, ਆ ਗਿਆ ਮੈਂ।
ਜਾਓ ਫਿਰ ਤੁਸੀਂ ਜਾਓ।